इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਸਰਦੇ ਮਾਨਯੋਗ ਸੀਐਮ ਸਾਹਿਬ ਦੀ ਯੁੱਧ ਨਸ਼ਾ ਵਿਰੁੱਧ ਜਿਹੜੀ ਕੈਂਪੇਨ ਹੈ ਉਹਦੇ ਵਿੱਚ ਬੜੀ ਅੱਛੀ ਕਾਮਯਾਬੀ ਮਿਲੀ ਹੈ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਸਾਹਿਲ ਇਲੀਅਸ ਨੀਲਾ ਇਹ ਮਜੀਠਾ ਰੋਡ ਪੁਲਿਸ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਸ ਏਰੀਆ ਚ ਕੁਮਰੇਆ ਤੇ ਉੱਥੇ ਕੇਸ ਦਰਜ ਕਰਕੇ ਇਹਦੀ ਭਾਲ ਸ਼ੁਰੂ ਕੀਤੀ ਗਈ ਉਸ ਤੋਂ ਬਾਅਦ ਲੱਭਦੇ ਲੱਭਦੇ ਅੱਗੇ ਜਦੋਂ ਇਹ ਸਪਾਟ ਹੋਇਆ ਇਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਮੋਟਰਸਾਈਕਲ ਭਜਾ ਲਿਆ ਇਹਦੀ ਚੇਸ ਦੇ ਵਿੱਚ ਮਜੀਠਾ ਰੋਡ ਦੀ ਜਿਹੜੀ ਪੁਲਿਸ ਪਾਰਟੀ ਉਹ ਆਪਣਾ ਜੂਰਿਸਡਿਕਸ਼ਨ ਧੋਕੇ ਸਦਰ ਦੇ ਜੂਰਿਸਡਿਕਸ਼ਨ ਚ ਇਹਦੇ ਪਿੱਛੇ ਪਿੱਛੇ ਆਈ ਔਰ ਜਿਹੜਾ ਪਾਮ ਗਾਰਡਨ ਰੋਡ ਹੈ ਜਿੱਥੇ ਆਪਾਂ ਖੜੇ ਆ ਇੱਥੇ ਜਦੋਂ ਇੱਕ ਸ਼ਾਰਪ ਟਰਨ ਲਿਆ ਤੇ ਇਹਦੇ ਮੋਟਰਸਾਈਕਲ ਜਿਹੜਾ ਸਲਿੱਪ ਹੋ ਗਿਆ ਇਹਨੇ ਆਪਣੇ ਇਲੀਗਲ ਵੈਪਨ ਨਾਲ ਉਤਰ ਕੇ ਤੇ ਦੋ ਦਾ ਪੁਲਿਸ ਪਾਰਟੀ ਤੇ ਫਾਇਰ ਕੀਤਾ ਜਿਹਦੇ ਜਵਾਬੀ ਫਾਇਰ 'ਚ ਐਸਏ ਅਮਰਸਿੰਘ ਨੇ ਆਪਣੇ ਸਰਵਿਸ ਪਿਸਟਲ ਤੋਂ ਆਪਣੀ ਸੈਲਫ ਡਿਫੈਂਸ ਕੋਲੀ ਚਲਾਈ ਕਿਉਂ ਇਹਦੇ ਲੱਗੀ ਔਰ ਇੰਜਰਡ ਕੰਡੀਸ਼ਨ 'ਚ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਜਿਹਦਾ ਬੈਕਗ੍ਰਾਉਂਡ ਦੇਖੀ ਆਪਾਂ ਇਹਦੇ ਖਿਲਾਫ 4 ਮੁਕਾਦਮੇ ਪਹਿਲਾਂ ਦਰਜ ਨੇ ਇੱਕ ਆਰਮਜ਼ੈਕਟ ਦਾ ਤੇ 99पीएस ਦੇ ਔਰ ਇਹਦਾ ਕਾਫੀ ਨੈਟਵਰਕ ਹੈਗਾ ਜਿਸ ਤੇ ਅਸੀਂ ਕੰਮ ਕਰ ਰਹੇ ਹਾਂ ਔਰ ਮੈਂ ਤੁਹਾਡੇ ਨਾਲ ਹੀ ਸਾਰੇ ਡਰੱਗਸ ਸਮਗਲਰਸ ਨੂੰ ਵੈਡਲਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਅਸੀਂ ਸਟ੍ਰਿਕਟ ਇਨਫੋਰਸਮੈਂਟ ਦੇ ਉੱਤੇ ਫੋਕਸ ਹੈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਜਿਹੜਾ ਵੀ ਬੰਦਾ ਕਾਨੂੰਨ ਤੋੜਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ